ਅੱਜ ਤਲਵੰਡੀ ਮਲਿਕ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਬੜੀ ਵਧੀਆ ਤਰੀਕੇ ਨਾਲ ਪੂਰ ਚੜ੍ਹੀ, ਜਿਸ ਦੇ ਵਿੱਚ ਕੁੱਲ 11 ਮੈਂਬਰ ਸਨ, ਜੋ ਕਿ ਸਹਿਮਤੀ ਦੇ ਨਾਲ ਹੀ ਬਣੇ ਸੀਗੇ, ਜਿਨ੍ਹਾਂ ਵਿੱਚ ਪ੍ਰਗਟ ਸਿੰਘ, ਅੰਮ੍ਰਿਤਪਾਲ ਸਿੰਘ, ਸਤਨਾਮ ਸਿੰਘ, ਜਸਕਰਨ ਸਿੰਘ, ਹਰਜਿੰਦਰ ਸਿੰਘ, ਰੋਹੀ ਸਿੰਘ, ਸਾਮ ਸਿੰਘ, ਪ੍ਰਸੰਨ ਕੌਰ, ਅਮਰ ਸਿੰਘ, ਦਰਸ਼ਨ ਸਿੰਘ, ਰਾਜਵੰਤ ਕੌਰ, ਜਿਨ੍ਹਾਂ ਨੂੰ ਕਿ ਸੁਲ੍ਹਾ ਸੰਮਤੀ ਦੇ ਨਾਲ ਹੀ ਮੈਂਬਰ ਚੁਣਿਆ ਗਿਆ। ਸਰਬਜੀਤ ਤਲਵੰਡੀ ਦੀ ਰਿਪੋਰਟ। ਇਹੋ ਜਿਹੀਆਂ ਖਬਰਾਂ ਦੇਖਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ। ਸਰ, ਅੱਜ ਸੁਸਾਇਟੀ ਦੀ ਚੋਣ ਹੋਈ ਹੈਗੀ, ਕੀ ਕਹੋਗੇ ਇਸ ਬਾਰੇ?
ਅੱਜ ਮਿਤੀ 15/7/24 ਸਮੂਹ ਸੁਸਾਇਟੀ ਮੈਂਬਰ ਸਾਰੇ ਤਲਵੰਡੀ ਮਲਿਕ ਦੇ ਇਕੱਤਰ ਹੋਏ। ਇਕੱਤਰ ਹੋਇਆਂ ਸਾਰਿਆਂ ਦੇ ਸਹਿਯੋਗ ਨਾਲ ਸਾਡੇ ਪਿੰਡ ਦਾ ਏਕੇ ਨਾਲ ਇਸ ਪਿੰਡ ਦੀ ਸੁਸਾਇਟੀ ਦੀ ਜਿਹੜੀ ਕਮੇਟੀ ਬਣਾਈ ਗਈ ਹੈ, ਸਰਬਸੰਮਤੀ ਨਾਲ ਬਣਾਈ ਗਈ। ਸਾਰੇ ਵੀਰ ਇਮਾਨਦਾਰੀ ਨਾਲ ਕੰਮ ਕਰਨਗੇ ਔਰ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਗੇ। ਅਸੀਂ ਇਹਨਾਂ ਤੋਂ ਇਹੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸੁਸਾਇਟੀ ਹੈ, ਉਹਦਾ ਸਹੀ ਤਰੀਕੇ ਨਾਲ ਪ੍ਰਬੰਧ ਚਲਾਉਣਗੇ ਤੇ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਪੰਚ ਪ੍ਰਿਤਪਾਲ ਸਿੰਘ, ਵੈਸੇ ਸਾਬਕਾ ਹੋ ਗਏ ਸੀ ਤਲਵੰਡੀ ਮਲਿਕ। ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ, ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅੱਜ ਸਾਡੀ ਕੋਆਪਰੇਟਿਵ ਸੁਸਾਇਟੀ ਦੀ ਕਮੇਟੀ ਦੀ ਚੋਣ ਸੀਗੀ, ਜਿਹਦੇ ਵਿੱਚ 11 ਮੈਂਬਰੀ ਕਮੇਟੀ ਜਿਹੜੀ ਚੋਣ ਕੀਤੀ ਅਸੀਂ, ਸਰਬਸੰਮਤੀ ਨਾਲ ਸਾਰੇ ਮੈਂਬਰ ਚੁਣੇ। ਕਿਸੇ ਵੀ ਵੀਰ ਭਰਾ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਜਿੱਤੇ ਹੋਏ ਜਿਹੜੇ ਸਾਡੇ ਉਮੀਦਵਾਰ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਨੂੰ ਬੇਨਤੀ ਵੀ ਕਰਦਾ ਵੀ ਉਹ ਇਮਾਨਦਾਰੀ ਨਾਲ ਸਾਡੇ ਸੁਸਾਇਟੀ ਦਾ ਇਹ ਵੱਧ ਤੋਂ ਵੱਧ ਇਹਨੂੰ ਅੱਗੇ ਲੈ ਕੇ ਜਾਣਗੇ, ਵੱਧ ਤੋਂ ਵੱਧ ਸਾਨੂੰ ਸਹੂਲਤਾਂ ਪ੍ਰੋਵਾਈਡ ਕਰਨਗੇ। ਇਹ ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ। ਮੇਰੀ ਸਭ ਨੂੰ ਮੁਬਾਰਕਬਾਦ, ਸਾਰੇ ਨਗਰ ਨੂੰ, ਸਾਰੇ ਉਮੀਦਵਾਰਾਂ ਨੂੰ, ਸਭ ਨੂੰ ਵਾਰ-ਵਾਰ ਮੁਬਾਰਕਬਾਦ, ਸਭ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।